ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਜੇਕਰ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇੱਕ ਚੱਪਲ ਦੇ ਨਾਲ ਕਿਸ ਤਰ੍ਹਾਂ ਸਾਡੀ ਕਿਸਮਤ ਜਾਗ ਜਾਵੇਗੀ। ਇਹ ਜਿਹੜੇ ਦੋ ਉਪਾਅ ਹਨ ਮੈਂ ਤੁਹਾਨੂੰ ਅੱਜ ਦੱਸਣ ਜਾ ਰਹੀ ਹਾਂ, ਟੁੱਟੀ ਹੋਈ ਚੱਪਲ ਦੇ ਨਾਲ ਕਰਨੇ ਹਨ, ਜਿਹੜੇ ਉਹਨਾਂ ਦੇ ਨਾਲ ਤੁਹਾਡੇ ਘਰ ਦੇ ਵਿੱਚ ਕੋਈ ਵੀ ਪ੍ਰੋਬਲਮ ਹੈ, ਵਿਦੇਸ਼ ਜਾਣ ਦੀ ਕੋਈ ਪ੍ਰੋਬਲਮ ਹੈ, ਜਾਂ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਹੈ ਜਾਂ ਕੋਈ ਮੁਸ਼ਕਲ ਹੈ, ਉਹ ਸਾਰੀਆਂ ਮੁਸ਼ਕਲਾਂ ਤੁਹਾਡੀਆਂ ਖਤਮ ਹੋ ਜਾਣਗੀਆਂ ਤੇ ਸੰਗਤ ਜੀ ਤੁਹਾਨੂੰ ਕਰੋੜਪਤੀ ਬਣਾ ਦੇਵੇਗਾ ਇਹ ਚੱਪਲ ਦਾ ਉਪਾਅ ਅਤੇ ਸਾਡੇ ਸੁੱਤੇ ਹੋਏ ਨਸੀਬ ਜਾਗ ਜਾਣਗੇ, ਖੁਸ਼ਹਾਲੀ ਅਤੇ ਬਰਕਤ ਘਰ ਦੇ ਵਿੱਚ ਆਵੇਗੀ। ਸੰਗਤ ਜੀ, ਜੋਤਿਸ਼ ਸ਼ਾਸਤਰ ਦੇ ਅਨੁਸਾਰ ਸਾਡੇ ਨੇੜੇ ਤੇੜੇ ਹਰ ਚੀਜ਼ ਦਾ ਸੰਬੰਧ ਸਾਡੇ ਗ੍ਰਹਿਾਂ ਦੇ ਨਾਲ ਹੁੰਦਾ ਹੈ। ਜੇਕਰ ਜਿਸ ਦੇ ਪ੍ਰਭਾਵ ਦੇ ਨਾਲ ਸਾਡੀ ਜ਼ਿੰਦਗੀ 'ਚ ਕਈ ਬਦਲਾਵ ਆ ਸਕਦੇ ਹਨ, ਇਸ ਲਈ ਸਾਰੀਆਂ ਚੀਜ਼ਾਂ ਨੂੰ ਸਹੀ ਜਗ੍ਹਾ ਤੇ ਰੱਖਣਾ ਬਹੁਤ ਹੀ ਜ਼ਰੂਰੀ ਹੈ। ਹੁਣ ਗੱਲ ਕਰਦੇ ਹਾਂ ਪੈਰਾਂ 'ਚ ਪਾਉਣ ਵਾਲੀ ਚੱਪਲ ਦੀ। ਇਹ ਵੀ ਕਹਿੰਦੇ ਹਨ ਕਿ ਬੰਦੇ ਦੀ ਜਾਂ ਮਨੁੱਖ ਦੀ ਕਿਸਮਤ ਚਮਕਾਉਣ ਦੇ ਵਿੱਚ ਮਦਦਗਾਰ ਹੋ ਸਕਦੀ ਹੈ, ਕਿਉਂਕਿ ਚੱਪਲ ਨਾਲ ਕਈ ਤਰ੍ਹਾਂ ਦੀਆਂ ਗੱਲਾਂ ਜੁੜੀਆਂ ਹੁੰਦੀਆਂ ਹਨ, ਜਿਨ੍ਹਾਂ ਤੇ ਜੇਕਰ ਧਿਆਨ ਨਹੀਂ ਦੇਵਾਂਗੇ ਤਾਂ ਸਾਡੇ ਤੇ ਤੁਹਾਡੀ ਆਰਥਿਕ ਸਥਿਤੀ ਖਰਾਬ ਹੋ ਸਕਦੀ ਹੈ ਤੇ ਤੁਹਾਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ। ਸੰਗਤ ਜੀ, ਕਿਹਾ ਜਾਂਦਾ ਹੈ ਕਿ ਕਿਸੇ ਵਿਅਕਤੀ ਦੇ ਪੈਰ 'ਚ ਪਾਈ ਜਾਣ ਵਾਲੀ ਚੱਪਲ ਦੇਖ ਕੇ ਅਸੀਂ ਇਹ ਵੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਉਸ ਦੀ ਹੈਸੀਅਤ ਕੀ ਹੈ। ਇਸ ਲਈ ਚੱਪਲ ਤੋਂ ਲੋਕ ਰੰਕ ਅਤੇ ਰੰਕ ਤੋਂ ਰਾਜਾ ਤੇ ਰਾਜੇ ਤੋਂ ਰੰਕ ਵੀ ਬਣ ਸਕਦੇ ਹਨ। ਚੱਪਲ ਤੁਹਾਨੂੰ ਅਮੀਰ ਵੀ ਬਣਾ ਸਕਦੀ ਹੈ ਤੇ ਜੇਕਰ ਤੁਸੀਂ ਕੁਝ ਗੱਲਾਂ ਨਜ਼ਰ ਅੰਦਾਜ਼ ਕਰ ਦੇਵੋਗੇ, ਇਗਨੋਰ ਕਰ ਦੇਵੋਗੇ ਤਾਂ ਉਹ ਤੁਹਾਨੂੰ ਕੰਗਾਲ ਵੀ ਬਣਾ ਸਕਦੀਆਂ ਹਨ। ਤੁਹਾਡੇ ਘਰ 'ਚ ਗਰੀਬੀ ਬੜੀ ਛੇਤੀ ਆ ਜਾਵੇਗੀ। ਹੁਣ ਆਪਾਂ ਜਾਣਦੇ ਹਾਂ ਉਹਨਾਂ ਗੱਲਾਂ ਦੇ ਬਾਰੇ ਜਿਨ੍ਹਾਂ ਦਾ ਅਸੀਂ ਚੱਪਲ ਨੂੰ ਲੈ ਕੇ ਅਕਸਰ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਸੰਗਤ ਜੀ, ਸਾਨੂੰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਲਕਸ਼ਮੀ ਆਵੇ, ਤੁਹਾਡੇ ਘਰ ਕੰਮ ਸੋਲਵ ਹੋ ਜਾਣ, ਤਾਂ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਵੀ ਲਗਵਾ ਦਿਓ ਜੀ। ਤੇ ਸਾਧ ਸੰਗਤ ਜੀ, ਨੰਬਰ 1, ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਲੋਕਾਂ ਦੇ ਘਰ ਵਿੱਚ ਟੁੱਟੀਆਂ ਹੋਈਆਂ ਚੱਪਲਾਂ ਬੜੀਆਂ ਪਈਆਂ ਹੁੰਦੀਆਂ ਹਨ, ਜਿਸ ਤਰ੍ਹਾਂ ਕਿ ਪੁਰਾਣੀਆਂ ਤੇ ਖਰਾਬ ਹੋਏ ਜੁੱਤੇ ਚੱਪਲਾਂ ਬੜੇ ਇਕੱਠੇ ਕਰ ਕਰਕੇ ਰੱਖਦੇ ਨੇ ਕਿ ਇਹਨਾਂ ਨੂੰ ਅਸੀਂ ਠੀਕ ਕਰਾ ਲਵਾਂਗੇ ਤੇ ਟੁੱਟੀ ਹੋਈ ਚੱਪਲ ਨੂੰ ਅਸੀਂ ਮਤਲਬ ਦੁਬਾਰਾ ਫੇਰ ਗੰਢਾ ਲਵਾਂਗੇ।
ਪਰ ਇਹ ਸਾਡੇ ਘਰ ਦੇ ਵਿੱਚ ਅਸ਼ਾਂਤੀ ਫੈਲਾਉਂਦੀ ਹੈ। ਇਸ ਲਈ ਜੇਕਰ ਤੁਹਾਡੀ ਕੋਈ ਵੀ ਚੱਪਲ ਟੁੱਟ ਜਾਵੇ ਤਾਂ ਉਸ ਨੂੰ ਉਸੇ ਵੇਲੇ ਘਰੋਂ ਬਾਹਰ ਕੱਢ ਦੇਣਾ ਚਾਹੀਦਾ ਹੈ। ਕਦੇ ਵੀ ਘਰ ਦੇ ਮੇਨ ਦਰਵਾਜ਼ੇ ਤੇ ਜੁੱਤੇ ਚੱਪਲ ਇਕੱਠੇ ਕਦੇ ਨਹੀਂ ਹੋਣ ਦੇਣੇ ਚਾਹੀਦੇ। ਮੇਨ ਦਰਵਾਜ਼ੇ ਤੋਂ ਹੀ ਮਾਂ ਲਕਸ਼ਮੀ ਘਰ ਦੇ ਅੰਦਰ ਪ੍ਰਵੇਸ਼ ਕਰਦੀ ਹੈ। ਜੇਕਰ ਦਰਵਾਜ਼ਾ ਸਾਫ਼ ਸੁਥਰਾ ਨਾ ਹੋਵੇ ਤਾਂ ਉਸ ਦੇ ਨੇੜੇ ਹੀ ਜੁੱਤੇ ਚੱਪਲਾਂ ਦਾ ਢੇਰ ਲੱਗਿਆ ਰਹੇ ਤਾਂ ਤੁਸੀਂ ਸਮਝ ਲੈਣਾ ਕਿ ਤੁਹਾਡੇ ਘਰੋਂ ਜਿਹੜਾ ਪੈਸਾ ਉਹ ਵਾਪਸ ਚਲਿਆ ਜਾਵੇਗਾ, ਜਿਸ ਨਾਲ ਤੁਹਾਨੂੰ ਆਰਥਿਕ ਤੰਗੀ ਦਾ ਸਾਹਮਣਾ ਕਰਨਾ ਪਵੇਗਾ ਤੇ ਗਰੀਬੀ ਤੁਹਾਡੇ ਘਰ ਦੇ ਵਿੱਚ ਆ ਜਾਵੇਗੀ। ਚੱਪਲਾਂ ਨੂੰ ਕਦੇ ਵੀ ਘਰ ਦੇ ਇਸ ਕੋਨੇ ਵਿੱਚ ਨਹੀਂ ਰੱਖਣਾ ਚਾਹੀਦਾ, ਭਾਵ ਉਹ ਉੱਤਰ ਪੂਰਬ ਦਿਸ਼ਾ ਦੇ ਵਿੱਚ ਕਦੇ ਨਾ ਰੱਖੋ। ਇਸ ਕੋਨੇ ਨੂੰ ਅਸੀਂ ਪਵਿੱਤਰ ਕੋਨਾ ਵੀ ਕਹਿੰਦੇ ਹਾਂ। ਇਸ ਕੋਨੇ ਦੇ ਵਿੱਚ ਜੇਕਰ ਅਸੀਂ ਚੱਪਲਾਂ ਰੱਖ ਲੈਂਦੇ ਹਾਂ ਤੇ ਚੱਪਲਾਂ ਰੱਖਣ ਦੇ ਨਾਲ ਸਾਡੇ ਘਰ ਦੀ ਮਾੜੀ ਕਿਸਮਤ, ਸਾਡਾ ਮਾੜਾ ਹੋਣਾ ਤੈਅ ਹੁੰਦਾ ਹੈ। ਘਰ ਦੇ ਵਿੱਚ ਦਲਿੱਦਰ ਦਾ ਵਾਸ ਹੋ ਜਾਂਦਾ ਹੈ, ਜਿਸ ਕਰਕੇ ਸਾਨੂੰ ਇਸ ਕੋਨੇ 'ਚ ਚੱਪਲ ਕਦੇ ਨਹੀਂ ਰੱਖਣੀ ਚਾਹੀਦੀ। ਕਈ ਵਾਰ ਚੱਪਲ ਉਤਾਰਦੇ ਸਮੇਂ ਇੱਕ ਚੱਪਲ ਤੇ ਦੂਜੀ ਚੱਪਲ ਚੜ੍ਹ ਜਾਂਦੀ ਹੈ ਤੇ ਇਸੇ ਤਰ੍ਹਾਂ ਚੱਪਲਾਂ ਦਾ ਚੜ੍ਹਨਾ ਵੀ ਅਸ਼ੁਭ ਮੰਨਿਆ ਜਾਂਦਾ ਹੈ। ਜੇਕਰ ਤੁਹਾਡੀ ਚੱਪਲ ਉਲਟੀ ਪੁਲਟੀ ਹੁੰਦੀ ਹੈ ਤਾਂ ਦੂਜੀ ਚੱਪਲ ਤੇ ਇੱਕ ਚੱਪਲ ਦੂਜੀ ਚੱਪਲ ਚੜ੍ਹ ਜਾਂਦੀ ਹੈ ਤਾਂ ਇਹ ਬਿਮਾਰੀਆਂ ਦਾ ਸੰਗਤ ਜੀ ਸੰਕੇਤ ਹੁੰਦਾ ਹੈ। ਇਸ ਲਈ ਜੇਕਰ ਕੋਈ ਚੱਪਲ ਉਲਟੀ ਦਿਖਾਈ ਦੇਵੇ ਤਾਂ ਉਸ ਨੂੰ ਉਸੇ ਵੇਲੇ ਹੀ ਸਿੱਧਾ ਕਰ ਦਿਓ ਤੇ ਆਪਣੀ ਚੱਪਲ ਨੂੰ ਭੁੱਲ ਕੇ ਵੀ ਉਲਟਾ ਨਾ ਰੱਖੋ। ਘਰੇ ਚੱਪਲ ਨੂੰ ਕਦੇ ਵੀ ਆਪਣੇ ਘਰ ਦੀ ਦਹਿਲੀਜ਼ ਤੇ ਖੜ੍ਹੀ ਕਰਕੇ ਨਾ ਰੱਖੋ। ਕਈ ਲੋਕ ਚੱਪਲ ਨੂੰ ਸੁਕਾਉਣ ਦੇ ਲਈ ਆਪਣੇ ਘਰ ਦੀ ਦਹਿਲੀਜ਼ ਤੇ ਖੜ੍ਹਿਆਂ ਕਰਕੇ ਰੱਖ ਦਿੰਦੇ ਹਨ। ਸੰਗਤ ਜੀ, ਇਸ ਤਰ੍ਹਾਂ ਕਰਨ ਦੇ ਨਾਲ ਘਰ ਦੀ ਨਕਾਰਾਤਮਕਤਾ ਪੈਦਾ ਹੋ ਜਾਂਦੀ ਹੈ ਤੇ ਘਰ ਦੇ ਵਿੱਚੋਂ ਬਰਕਤ ਜਿਹੜੀ ਹੈ ਉਹ ਚਲੀ ਜਾਂਦੀ ਹੈ। ਇਹ ਵਿਸ਼ਵਾਸ ਹੈ ਕਿ ਚੱਪਲ ਦਾ ਇਸ ਤਰ੍ਹਾਂ ਨਾਲ ਰੱਖਣਾ ਸਿਰਫ ਘਰ ਦੀ ਸ਼ੁੱਧਤਾ ਹੀ ਨਹੀਂ ਭੰਗ ਹੁੰਦੀ, ਤੁਹਾਡੇ ਘਰ ਦੇ ਜਿਹੜੇ ਦੇਵੀ ਦੇਵਤੇ ਪਰਮਾਤਮਾ ਤੁਹਾਡੇ ਤੋਂ ਉਹਨਾਂ ਦੀ ਕਿਰਪਾ ਦੂਰ ਹੋ ਜਾਂਦੀ ਹੈ। ਦਹਿਲੀਜ਼ ਨੂੰ ਘਰ ਦੇ ਪ੍ਰਵੇਸ਼ ਦਾ ਖਾਸ ਸਥਾਨ ਮੰਨਿਆ ਜਾਂਦਾ ਹੈ ਤੇ ਇਸ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ ਹੈ। ਜਦੋਂ ਚੱਪਲ ਜਾਂ ਜੁੱਤੇ ਇਸ ਜਗ੍ਹਾ ਤੇ ਰੱਖੇ ਜਾਂਦੇ ਹਨ ਤਾਂ ਇਹ ਨਾ ਸਿਰਫ ਉੱਥੋਂ ਦੀ ਸੁੰਦਰਤਾ ਨੂੰ ਪ੍ਰਭਾਵਿਤ ਕਰਦੇ ਹਨ, ਸਗੋਂ ਘਰ ਵਿੱਚ ਆਉਣ ਵਾਲੀ ਸਕਾਰਾਤਮਕ ਊਰਜਾ ਨੂੰ ਵੀ ਰੋਕਦੇ ਹਨ, ਜਿਸ ਕਰਕੇ ਉੱਥੇ ਨਕਾਰਾਤਮਕ ਊਰਜਾ ਦਾ ਪ੍ਰਭਾਵ ਵੱਧ ਜਾਂਦਾ ਹੈ ਤੇ ਸਾਡੀ ਮਾਨਸਿਕ ਸਿਹਤ ਉੱਤੇ ਜਦ ਕਿ ਪੂਰੇ ਪਰਿਵਾਰ ਦੇ ਰਿਸ਼ਤਿਆਂ ਦੇ ਉੱਤੇ ਦਰਾੜਾਂ ਪੈ ਜਾਂਦੀਆਂ ਹਨ। ਕਦੇ ਵੀ ਜੁੱਤੇ ਚੱਪਲ ਪਾ ਕੇ ਭੋਜਨ ਵੀ ਸਾਨੂੰ ਨਹੀਂ ਕਰਨਾ ਚਾਹੀਦਾ।
ਨਿਰਾਦਰ ਹੁੰਦਾ ਹੈ। ਮਾੜੀ ਕਿਸਮਤ ਤੁਹਾਡਾ ਪਿੱਛਾ ਨਹੀਂ ਛੱਡਦੀ। ਇਸ ਤਰ੍ਹਾਂ ਕਰਨ ਨਾਲ। ਇਸ ਤੋਂ ਇਲਾਵਾ ਘਰ ਦੀ ਰਸੋਈ 'ਚ ਚੱਪਲ ਨਹੀਂ ਪਾਉਣੀ ਚਾਹੀਦੀ। ਇਸ ਤਰ੍ਹਾਂ ਕਰਨ ਨਾਲ ਵੀ ਅਸ਼ੁਭ ਮੰਨਿਆ ਜਾਂਦਾ ਹੈ। ਤੁਹਾਡੇ ਗ੍ਰਹਿ ਖਰਾਬ ਹੁੰਦੇ ਹਨ ਤੇ ਤੁਹਾਡੇ ਤੇ ਮੁਸ਼ਕਲਾਂ ਦਾ ਪਹਾੜ ਟੁੱਟ ਜਾਂਦਾ ਹੈ। ਸੰਗਤ ਜੀ, ਘਰ ਦੇ ਦਰਵਾਜ਼ੇ ਤੇ ਚੱਪਲ ਉਤਾਰਨ ਦੇ ਨਾਲ ਘਰ 'ਚ ਬਰਕਤਾਂ ਨਹੀਂ ਰਹਿੰਦੀਆਂ। ਕਿਸੇ ਨੂੰ ਤੋਹਫੇ ਦੇ ਤੌਰ ਤੇ ਸਾਨੂੰ ਚੱਪਲ ਜੁੱਤੇ ਨਹੀਂ ਦੇਣੇ, ਨਾ ਹੀ ਕਿਸੇ ਦੇ ਟੁੱਟੇ ਹੋਏ ਪੁਰਾਣੇ ਚੱਪਲ ਪਾਉਣੇ ਹਨ। ਇਹ ਵੀ ਅਸ਼ੁਭ ਮੰਨਿਆ ਜਾਂਦਾ ਹੈ। ਇਹ ਮਾੜੀ ਕਿਸਮਤ ਨੂੰ ਸੱਦਾ ਦਿੰਦਾ ਹੈ। ਜਿੰਨਾ ਹੋ ਸਕੇ ਆਪਣੇ ਜੁੱਤੇ ਨੂੰ, ਚੱਪਲ ਨੂੰ ਸਾਫ਼ ਸੁਥਰਾ ਰੱਖੋ, ਧੋ ਕੇ ਰੱਖੋ। ਘਰ 'ਚ ਜੁੱਤੇ ਚੱਪਲ ਇੱਧਰ ਉੱਧਰ ਨਾ ਸੁੱਟੋ। ਜਿਸ ਘਰ 'ਚ ਚੱਪਲਾਂ ਖਿਲਰੀਆਂ ਰਹਿੰਦੀਆਂ ਹਨ, ਉੱਥੇ ਸ਼ਨੀ ਦੇਵ ਦਾ ਪ੍ਰਭਾਵ ਵੱਧ ਜਾਂਦਾ ਹੈ। ਜੇਕਰ ਤੁਸੀਂ ਸ਼ਨੀ ਦੇਵ ਦੀ ਕਿਰਪਾ ਪਾਉਣਾ ਚਾਹੁੰਦੇ ਹੋ, ਕਿਸੇ ਸ਼ੁਭ ਕੰਮ ਦੇ ਲਈ ਜਾਂਦੇ ਸਮੇਂ ਜਾਂ ਘਰੋਂ ਬਾਹਰ ਨਿਕਲਦੇ ਸਮੇਂ ਤੁਸੀਂ ਕਦੇ ਵੀ ਟੁੱਟੀਆਂ ਹੋਈਆਂ ਚੱਪਲਾਂ ਨਾ ਪਾਵੋ। ਜਾਂ ਤਾਂ ਤੁਸੀਂ ਹਮੇਸ਼ਾ ਨਵੀਆਂ ਚੱਪਲਾਂ ਪਾ ਕੇ ਜਾਓ, ਜੁੱਤੇ ਪਾ ਕੇ ਜਾਓ, ਜਾਂ ਫਿਰ ਤੁਸੀਂ ਜਿਹੜੇ ਮਤਲਬ ਸਾਫ਼ ਸੁਥਰੇ ਜੁੱਤੇ ਜਾਂ ਚੱਪਲ ਹੋਣ ਉਹੀ ਉਪਯੋਗ ਕਰੋ। ਜੇਕਰ ਤੁਸੀਂ ਟੁੱਟੇ ਹੋਏ ਚੱਪਲਾਂ ਜੋੜੇ ਪਾਉਂਦੇ ਹੋ ਤਾਂ ਤੁਹਾਡਾ ਚੰਗਾ ਹੋਣਾ ਵੀ ਜਿਹੜਾ ਉਹ ਵੀ ਉਸ ਦੇ ਵਿੱਚ ਰੁਕਾਵਟਾਂ ਆਉਣ ਲੱਗ ਜਾਂਦੀਆਂ ਹਨ। ਜੇਕਰ ਸੰਭਵ ਹੋਵੇ ਤਾਂ ਨਵੇਂ ਜੁੱਤੇ ਹੀ ਪਾ ਕੇ ਜਾਓ। ਇਸ ਨਾਲ ਯਾਤਰਾ ਵੀ ਤੁਹਾਡੀ ਸਫਲ ਹੋਵੇਗੀ ਤੇ ਕੰਮ ਵੀ ਸ਼ੁਭ ਹੋਵੇਗਾ। ਕਹਿੰਦੇ ਹਨ ਕਿ ਸ਼ਨੀਵਾਰ ਦੇ ਦਿਨ ਜੁੱਤੇ ਚੱਪਲ ਦਾ ਦਾਨ ਕਰਨਾ ਕਾਫੀ ਸ਼ੁਭ ਮੰਨਿਆ ਜਾਂਦਾ ਹੈ। ਖਾਸ ਤੌਰ ਤੇ ਚਮੜੇ ਨਾਲ ਬਣੇ ਹੋਏ ਜੁੱਤੇ ਚੱਪਲ ਸ਼ਨੀਵਾਰ ਨੂੰ ਦਾਨ ਕਰਨ ਨਾਲ ਸ਼ਨੀਦੇਵ ਦੀ ਕਿਰਪਾ ਤੁਹਾਡੇ ਤੇ ਬਣੀ ਰਹਿੰਦੀ ਹੈ ਤੇ ਇਸ ਦੇ ਨਾਲ ਤੁਹਾਡੇ ਗ੍ਰਹਿ ਵੀ ਸੁਧਰ ਜਾਂਦੇ ਹਨ। ਸ਼ਨੀਵਾਰ ਨੂੰ ਦਾਨ ਕਰਨ ਨਾਲ ਵਿਅਕਤੀ ਦੀ ਆਰਥਿਕ ਸਥਿਤੀ ਸੁਧਰ ਜਾਂਦੀ ਹੈ। ਜ਼ਿੰਦਗੀ 'ਚ ਆਉਣ ਵਾਲੀਆਂ ਮੁਸ਼ਕਲਾਂ ਖਤਮ ਹੋ ਜਾਂਦੀਆਂ ਹਨ। ਦਾਨ ਦੇ ਇਸ ਕੰਮ ਨੂੰ ਕਰਨ ਨਾਲ ਵਿਅਕਤੀ ਦੇ ਪਾਪ ਘੱਟ ਹੁੰਦੇ ਹਨ ਤੇ ਪਾਪ ਪੁੰਨ ਵੱਧ ਜਾਂਦੇ ਹਨ। ਇਸ ਨਾਲ ਵਿਅਕਤੀ ਨੂੰ ਮਾਨਸਿਕ ਸ਼ਾਂਤੀ ਮਿਲਦੀ ਹੈ, ਕਿਉਂਕਿ ਦਾਨ ਦੇਣ ਨਾਲ ਸੰਤੋਸ਼ ਅਤੇ ਆਤਮਿਕ ਖੁਸ਼ੀ ਮਿਲਦੀ ਹੈ। ਘਰ ਵਿੱਚ ਪੁਰਾਣੇ ਜੁੱਤੇ ਚੱਪਲ ਰੱਖਣ ਨਾਲ ਕਹਿੰਦੇ ਕਿ ਘਰ ਦੇ ਵਿੱਚ ਨਕਾਰਾਤਮਕ ਊਰਜਾ ਵੱਧ ਜਾਂਦੀ ਹੈ। ਇਸ ਕਰਕੇ ਤੁਹਾਡੇ ਘਰ ਵਿੱਚ ਕੋਈ ਨਾ ਕੋਈ ਵਿਅਕਤੀ ਬਿਮਾਰ ਹੀ ਰਹੇਗਾ, ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਗਰੀਬੀ ਆ ਜਾਣ ਦਾ ਖਤਰਾ ਰਹਿੰਦਾ ਹੈ। ਇਸ ਲਈ ਜਿੰਨਾ ਜੁੱਤੇ ਚੱਪਲਾਂ ਦਾ ਘਰ ਦੇ ਵਿੱਚ ਤੁਸੀਂ ਪ੍ਰਯੋਗ ਨਾ ਕਰੋ, ਉਹਨਾਂ ਨੂੰ ਘਰ 'ਚ ਬਿਲਕੁਲ ਨਾ ਰੱਖੋ। ਇਸ ਨਾਲ ਤੁਹਾਡੇ ਘਰ ਦੇ ਵਾਸਤੂ ਦੋਸ਼ ਵੀ ਲੱਗ ਸਕਦਾ ਹੈ। ਇਸ ਤਰ੍ਹਾਂ ਜੁੱਤੇ ਚੱਪਲ ਨੂੰ ਘਰੋਂ ਬਾਹਰ ਕੱਢ ਦਿਓ ਜਾਂ ਫਿਰ ਕਿਸੇ ਗਰੀਬ ਨੂੰ ਦਾਨ ਕਰ ਦਿਓ। ਜਿਨ੍ਹਾਂ ਲੋਕਾਂ ਦੀ ਕੁੰਡਲੀ 'ਚ ਕਹਿੰਦੇ ਸ਼ਨੀ ਗ੍ਰਹਿ ਭਾਰੀ ਹੁੰਦਾ ਹੈ, ਉਹਨਾਂ ਲੋਕਾਂ ਨੂੰ ਮੰਗਲਵਾਰ, ਸ਼ਨੀਵਾਰ ਗ੍ਰਹਿਣ ਦੇ ਦਿਨ ਜੁੱਤੇ ਚੱਪਲ ਬਿਲਕੁਲ ਨਹੀਂ ਖਰੀਦਣੇ ਚਾਹੀਦੇ। ਮੱਸਿਆ ਦੇ ਦਿਨ ਵੀ ਜੁੱਤੇ ਚੱਪਲ ਨਾ ਖਰੀਦੋ। ਇਸ ਨਾਲ ਤੁਹਾਡੀ ਜ਼ਿੰਦਗੀ 'ਚ ਇੱਕ ਤੋਂ ਵੱਧ ਮੁਸੀਬਤਾਂ ਹੁੰਦੀਆਂ ਰਹਿਣਗੀਆਂ। ਕਦੇ ਵੀ ਕਿਸੇ ਦੂਜੇ ਵਿਅਕਤੀ ਦੀ ਚੱਪਲ ਨਾ ਪਾਓ, ਆਪਣੇ ਘਰ ਦੇ ਮੈਂਬਰਾਂ ਦੀ ਚੱਪਲ ਹੀ ਇਸਤੇਮਾਲ ਕਰੋ, ਪਰ ਕਿਸੇ ਬਾਹਰ ਵਾਲੇ ਵਿਅਕਤੀ ਦੀ ਚੱਪਲ ਨਾ ਪਾਓ। ਇਸ ਤਰ੍ਹਾਂ ਕਰਨ ਨਾਲ ਉਸ ਵਿਅਕਤੀ ਦੀ ਮਾੜੀ ਕਿਸਮਤ ਤੁਹਾਡੇ ਤੇ ਅਸਰ ਕਰੇਗੀ ਤੇ ਜਿਹੜੇ ਉਸ ਦੇ ਜੀਵਨ ਦੇ ਸੰਘਰਸ਼ ਹੋਣਗੇ, ਉਹ ਤੁਹਾਡੇ ਹਿੱਸੇ ਆ ਜਾਣਗੇ। ਸ਼ਨੀਦੇਵ ਨੂੰ ਘਰ ਦੇ ਵਿੱਚ ਜਿੱਥੇ ਅੰਨ ਤੇ ਧਨ ਦੇ ਭੰਡਾਰ ਰੱਖੇ ਹੋਏ ਹੁੰਦੇ ਹਨ, ਉੱਥੇ ਜੁੱਤੇ ਚੱਪਲ ਪਾ ਕੇ ਕਦੇ ਵੀ ਨਾ ਜਾਓ। ਘਰ ਦੀ ਇਸ ਜਗ੍ਹਾ ਤੇ ਅਨਾਜ ਜਾਂ ਖਾਣ ਪੀਣ ਦਾ ਸਮਾਨ ਰੱਖਿਆ ਹੋਵੇ, ਉੱਥੇ ਵੀ ਸਾਨੂੰ ਚੱਪਲ ਪਾ ਕੇ ਨਹੀਂ ਜਾਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਅੰਨ ਤੇ ਧਨ ਦੀ ਹਾਨੀ ਹੁੰਦੀ ਹੈ। ਸ਼ਨੀਵਾਰ ਦੇ ਦਿਨ ਆਪਣੇ ਕਿਸੇ ਪੁਰਾਣੇ ਜਾਂ ਵਿੱਚ ਨਹੀਂ ਆਉਂਦੇ, ਇਸਤੇਮਾਲ ਦੇ ਵਿੱਚ ਜੋ ਨਹੀਂ ਆਉਂਦੇ, ਉਹ ਜੁੱਤੇ ਜਾਂ ਚੱਪਲ ਨੂੰ ਪਾ ਕੇ ਕਿਸੇ ਚੁਰਾਹੇ ਤੇ ਜਾਓ ਤੇ ਉੱਥੇ ਜੁੱਤੇ ਉਤਾਰ ਕੇ ਆਪਣੇ ਪਰਮਾਤਮਾ ਵਾਹਿਗੁਰੂ ਨੂੰ ਯਾਦ ਕਰੋ ਕਿ ਤੁਸੀਂ ਆਪਣੇ ਧਨ ਨਾਲ ਜੁੜੀਆਂ ਸਾਰੀਆਂ ਸਮੱਸਿਆਵਾਂ ਨੂੰ ਇਹਨਾਂ ਜੁੱਤੀਆਂ ਦੇ ਨਾਲ ਇੱਥੇ ਛੱਡ ਰਹੇ ਹੋ। ਇਸ ਤੋਂ ਬਾਅਦ ਉਹਨਾਂ ਜੁੱਤੀਆਂ ਨੂੰ ਉੱਥੇ ਹੀ ਛੱਡ ਕੇ ਘਰ ਵਾਪਸ ਆ ਜਾਓ। ਇਸ ਨਾਲ ਤੁਹਾਡੀਆਂ ਧਨ ਸੰਬੰਧੀ ਮੁਸ਼ਕਲਾਂ ਖਤਮ ਹੋ ਜਾਣਗੀਆਂ ਤੇ ਘਰ ਦੇ ਵਿੱਚ ਬਰਕਤ ਬਣੀ ਰਹੇਗੀ। ਤੁਹਾਡੇ ਅੰਨ ਤੇ ਧਨ ਦੇ ਭੰਡਾਰ ਭਰ ਜਾਣਗੇ ਤੇ ਤੁਹਾਡਾ ਕੋਈ ਵੀ ਬਾਹਰ ਦਾ ਜਿਹੜਾ ਕੰਮ ਨਹੀਂ ਬਣਦਾ, ਉਹ ਕੰਮ ਬਣਨਾ ਸ਼ੁਰੂ ਹੋ ਜਾਵੇਗਾ, ਮਤਲਬ ਭਾਵ ਕਿ ਬਣ ਜਾਵੇਗਾ। ਜਿਹੜਾ ਕੰਮ ਅੜਿਆ ਹੋਵੇਗਾ ਜਾਂ ਕੋਈ ਫਾਈਲ ਨਹੀਂ ਤੁਹਾਡੀ ਚੁੱਕੀ ਜਾ ਰਹੀ ਵਿਦੇਸ਼ ਵਾਲੀ, ਤਾਂ ਉਹ ਤੁਹਾਡੀ ਵਿਦੇਸ਼ੀ ਫਾਈਲ ਵੀ ਜ਼ਰੂਰ ਚੁੱਕੀ ਜਾਵੇਗੀ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।